ਕਿਹੜੇ ਮਸਲੇ 'ਚ ਤੁਸੀਂ ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਜੀ, ਮੈਂ ਚੰਡੀਗੜ੍ਹੋਂ ਆ ਰਿਹਾ ਸੀ ਜੀ।
ਜੀ।
ਘੁੱਲੇ ਪਿੰਡ ਮੇਰੀ ਮਾਸੀ ਰਹਿੰਦੀ ਹੈ ਜੀ।
ਜੀ।
ਮੈਂ ਟੋਲ ਕ੍ਰੋਸ ਕਰਕੇ ਜਿਹੜਾ ਸੁੱਲੇ ਨੂੰ ਮੋੜ ਆਉਂਦਾ ਜੀ, ਉੱਥੋਂ ਮੈਂ ਆਪਦੀ ਗੱਡੀ ਫੋਰਚੂਨਰ ਦਾ ਇੰਡੀਕੇਟਰ ਦਿੱਤਾ ਜੀ। ਇੰਡੀਕੇਟਰ ਦੇ ਕੇ ਘੱਟੋ ਘੱਟ ਵੀ 100 ਮੀਟਰ ਤੱਕ ਮੈਂ ਆਰਾਮ ਨਾਲ 10 ਦੀ ਸਪੀਡ ਤੇ ਮੇਰੀ ਗੱਡੀ ਆ ਰਹੀ ਹੈ, ਜਿਹਦੀ ਸੀਸੀਟੀਵੀ ਮੈਂ ਤੁਹਾਨੂੰ ਨਾਲ ਪੇਸ਼ ਕਰ ਦੂੰਗਾ, ਉਹਦੇ ਸਾਨੂੰ ਕਲੀਅਰ ਹੋ ਜਾਏਗਾ ਸਾਰਾ। ਮੇਰੀ ਗੱਡੀ ਮੁੜ ਚੁੱਕੀ ਸੀ ਸੁੱਲੇ ਨੂੰ ਜੀ। ਉਸ ਤੋਂ ਬਾਅਦ ਇੱਕ ਟਰਾਲਾ ਆਉਂਦਾ ਜੀ। ਟਰਾਲੇ ਨੂੰ ਇਹ ਡਿਜ਼ਾਇਰ ਵਾਲਾ ਜਿਹੜਾ ਮੁੰਡਾ ਹੈਗਾ ਜੀ, ਇਹ 120 ਦੀ ਸਪੀਡ ਤੇ ਹੋਣਾ ਜੀ, ਓਵਰਟੇਕ ਕਰ ਰਿਹਾ ਸੀ ਤੇ ਇਹਨੇ ਮੇਰੇ ਫੋਰਚੂਨਰ ਦੇ ਪਿਛਲੇ ਟਾਇਰ ਤੇ ਲਿਆ ਕੇ ਕਨੈਕਟਰ ਸਾਈਡ, ਨੋ ਕਿ ਡਰਾਈਵਰ ਸਾਈਡ, ਨਹੀਂ ਤਾਂ ਬੰਦਾ ਪਿੱਛੋਂ ਆਉਂਦਾ, ਡਰਾਈਵਰ ਸਾਈਡ ਵੱਜਦੀ ਹੈ। ਕਨੈਕਟਰ ਸਾਈਡ ਗੱਡੀ ਮਾਰੀ ਤੇ ਮੇਰੀ ਫੋਰਚੂਨਰ ਪਲਟਾਤੀ, ਜੋ ਕਿ ਬਹੁਤ ਹੈਵੀ ਗੱਡੀ ਹੈ।
ਜੀ।
ਉਹਦੀ ਸਪੀਡ ਹੀ ਇੰਨੀ ਜ਼ਿਆਦਾ ਸੀ ਤੇ ਮੈਂ ਮਸੇ ਮੇਰੀ ਜਾਨ ਬਚੀ ਹੈ। ਉੱਥੇ ਮੌਜੂਦਾ ਲੋਕਾਂ ਨੇ ਬਾਰੀ ਤੋੜ ਕੇ ਮੈਨੂੰ ਕੱਢਿਆ ਜੀ। ਤੇ ਉਸ ਤੋਂ ਬਾਅਦ ਉਹਨਾਂ ਨਾਲ ਕੀ ਥੋੜ੍ਹੀ ਦੇਰ ਬਾਅਦ ਮੇਰੇ ਰਿਸ਼ਤੇਦਾਰ ਆ ਗਏ ਹੈ, ਪੁਲਿਸ ਨੂੰ ਕਾਲ ਕੀਤੀ, ਪੁਲਿਸ ਆ ਗਈ ਹੈ ਜੀ। ਤੇ ਪੁਲਿਸ ਨੇ ਇਹਨਾਂ ਨੇ ਕੁਝ ਬੰਦੇ ਉੱਥੇ ਬਦਮਾਸ਼ ਭੇਜੇ 15-20, ਜਿਹੜੇ ਪਿੰਡ ਦੇ ਨੰਬਰਦਾਰ ਸੀ ਮਾਮੂ ਜੀ ਦੇ, ਉਹਨਾਂ ਨੇ ਵਿੱਚ ਪੈ ਕੇ, ਘੁੱਲੇ ਦਾ ਸਰਪੰਚ ਹੈ, ਵਿੱਚ ਪੈ ਕੇ ਮੇਰੀ ਜਾਨ ਬਚਾਈ ਜੀ। ਉਸ ਤੋਂ ਬਾਅਦ ਗੱਡੀਆਂ ਪੁਲਿਸ ਥਾਣੇ ਲੈ ਕੇ ਚਲੀ ਗਈ ਜੀ। ਅਗਲੇ ਦਿਨ ਪਿੰਡ ਦੇ ਮਾਮੂ ਜੀ ਦੇ ਨੰਬਰਦਾਰ ਜੀ ਮੇਰੇ ਮਾਸਟਰ ਜੀ ਦੇ ਘਰ ਘੁੱਲੇ ਆਏ ਆ, ਹੰਸਰਾਜ ਜੀ ਦੇ ਘਰ। ਉਹਨਾਂ ਨੇ ਆ ਕੇ ਕਿਹਾ ਵੀ ਉਹਨਾਂ ਦੀ ਕਾਲ ਆਈ ਹੈ ਦੂਜੀ ਪਾਰਟੀ ਦੀ ਵੀ ਆਪਾਂ ਕੱਲ੍ਹ ਨਹੀਂ ਪਰਸੋਂ ਪੰਚਾਇਤ ਥਾਣੇ ਇਕੱਠੀ ਕਰਾਂਗੇ। ਪਹਿਲਾਂ ਕਹਿੰਦੇ ਵੀ ਤੁਹਾਡੇ ਘਰੇ ਆਵਾਂਗੇ। ਅਸੀਂ 11 ਵਜੇ ਦੀ ਵੇਟ ਕਰਦੇ ਰਹੇ। ਫਿਰ ਨੰਬਰਦਾਰ ਜੀ ਕਹਿੰਦੇ ਵੀ ਉਹ ਤਾਂ ਥਾਣੇ ਚਲੇ ਗਏ, ਵੀ ਥਾਣੇ ਚੱਲੋ। ਅਸੀਂ ਥਾਣੇ ਆ ਗਏ ਜੀ। ਪੰਜ ਛੇ ਜਣੇ ਸੀ, ਮੈਂ ਸੀ, ਮੇਰੇ ਮਾਸਟਰ ਜੀ ਸੀ ਤੇ ਸੁੱਲੇ ਘੁੱਲੇ ਪਿੰਡ ਦਾ ਸਰਪੰਚ ਸੀ, ਉਹਨਾਂ ਦਾ ਬੇਟਾ ਸੀ, ਉਹ ਮੌਕੇ ਤੇ ਗਵਾਹ ਵੀ ਸੀ ਉੱਥੇ ਜਦੋਂ ਐਕਸੀਡੈਂਟ ਹੋਇਆ ਜੀ। ਅਸੀਂ ਉੱਥੇ ਪੰਜ ਛੇ ਜਣੇ ਚਲੇ ਗਏ, ਇਹ 35-40 ਜਣੇ ਇਕੱਠੇ ਹੋ ਕੇ ਉੱਥੇ ਆਏ ਜੀ। ਚਲੋ ਇਹਨਾਂ ਨੇ ਮੇਰਾ ਪੱਖ ਸੁਣਿਆ, ਉਹ ਜਿਹੜਾ ਮੁੰਡਾ ਸੀ ਉਹਦਾ ਪੱਖ ਸੁਣਿਆ ਤੇ ਪੁਲਿਸ ਸੀ ਉੱਥੇ ਮੌਜੂਦ, ਸਵਰਨ ਸਿੰਘ ਏਐਸਆਈ ਹੈਗਾ ਸੀ ਮੌਕੇ ਤੇ ਜੀ। ਮੈਂ ਕਿਹਾ ਜੀ ਜੋ ਸੱਚ ਹੈ ਉਹ ਤੁਸੀਂ ਉੱਥੋਂ ਪਤਾ ਕਰ ਲਓ, ਜਿਹੜੇ ਮੌਕੇ ਤੇ ਗਵਾਹ ਸੀ ਜਾਂ ਉੱਥੇ ਸੀਸੀਟੀਵੀ ਲੱਗੇ ਹੈ ਉਹ ਤੁਸੀਂ ਦੇਖ ਲਓ। ਜੇ ਮੇਰੀ ਗਲਤੀ ਹੈ ਤੇ ਉਹ ਮੁੰਡੇ ਨੂੰ ਡੰਡ ਲਾ, ਮੈਨੂੰ ਡੰਡ ਲਾ ਦਿਓ, ਜੇ ਉਹਦੀ ਗਲਤੀ ਹੈ ਤੇ ਉਹਨੂੰ ਡੰਡ ਲਾ ਦਿਓ। ਵੀ ਗਲਤੀ ਜਿਹਦੀ ਹੈ ਉਹਨੂੰ ਡੰਡ ਭੁਗਤਣਾ ਪੈਣਾ।
ਜੀ।
ਠੀਕ ਹੈ ਜੀ। ਉੱਥੇ ਇਹ ਮਾਸਟਰ ਜੀ ਨੂੰ ਗਲਤ ਬੋਲਿਆ ਜੀ ਗੋਲਡਨ। ਮਾਸਟਰ ਜੀ ਨੂੰ ਕਹਿੰਦਾ ਵੀ ਸਾਲਿਆ ਤੂੰ ਜੋ ਕਰਨਾ ਕਰ ਲੈ, ਮੈਨੂੰ ਪਤਾ ਤੂੰ ਕਿੱਥੋਂ ਬੋਲਦਾ। ਚਲੋ ਜੀ, ਸਾਡੀ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ। ਸਵਰਨ ਸਿੰਘ ਜੀ ਨੇ ਵਿੱਚ ਪੈ ਕੇ ਦੋਨਾਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ। ਇਹ ਸਵਰਨ ਸਿੰਘ ਨੂੰ ਧਮਕੀਆਂ ਦੇਣ ਲੱਗ ਪਏ। ਸਵਰਨ ਸਿੰਘ ਨੇ ਸਾਨੂੰ ਕਿਹਾ ਵੀ ਤੁਸੀਂ ਜਾਓ, ਐਸਐਚਓ ਸਾਹਿਬ ਆਉਣਗੇ ਕੱਲ੍ਹ, ਤੇ ਐਸਐਚਓ ਸਾਹਿਬ ਮੌਕੇ ਤੇ ਹੈ ਨਹੀਂ ਸੀ, ਵੀ ਕੱਲ੍ਹ ਆਉਣਗੇ, ਆਪਾਂ ਫਿਰ ਕੱਲ੍ਹ ਚਾਰ ਬੰਦੇ ਬੁਲਾ ਲਾਂਗੇ, ਵੀ ਇਹ ਕਾਰ ਵਾਲੇ ਤਾਂ ਹੈ ਨਹੀਂਗੇ, ਇਹ ਜਥੇਬੰਦੀਆਂ ਨੇ, ਹੁਣ ਸਾਨੂੰ ਨਹੀਂ ਪਤਾ ਕਿ ਕਿਵੇਂ ਆਈਆਂ ਨੇ। ਮੈਂ ਮੋਹਾਲੀ ਦਾ ਰਹਿਣ ਵਾਲਾ ਜੀ, ਉਹ ਲੋਕਲ ਨੇ। ਚਲੋ ਜੀ, ਉਸ ਤੋਂ ਬਾਅਦ ਉਹਨਾਂ ਨਾਲ ਕੀ ਅਸੀਂ ਆਪਦਾ ਚਲੇ ਗਏ ਜੀ।
ਹੁਣ ਇਹ ਪੁਲਿਸ ਤੇ ਪ੍ਰੈਸ਼ਰ ਪਾਉਂਦੇ ਆ ਵੀ ਸੱਚ ਨੂੰ ਦਬਾਇਆ ਜਾਵੇ, ਵੀ ਅਸੀਂ ਧਰਨੇ ਲਾਵਾਂਗੇ। ਧਰਨੇ ਕਿਸ ਗੱਲ ਦੇ ਲਾਓਗੇ? ਗਲਤੀ ਤੁਹਾਡੀ ਹੈ, ਮੁੰਡੇ ਤੁਹਾਡੇ ਨੇ ਗਲਤੀ ਕੀਤੀ, ਜਿਹਦੀ ਸੀਸੀਟੀਵੀ ਮੈਂ ਨਾਲ ਦੇਣ ਨੂੰ ਤਿਆਰ ਆ। ਮੌਕੇ ਦੇ 10, 15, 20 ਮੁੰਡੇ ਉੱਥੇ ਜਿਹੜੇ ਅੱਡੇ ਤੇ ਬੈਠੇ, ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ, ਉਹ ਗਵਾਹੀ ਦੇਣ ਨੂੰ ਤਿਆਰ ਨੇ। ਜੇ ਸੱਚ ਨੂੰ ਦਬਾਉਣ ਵਾਸਤੇ ਪੁਲਿਸ ਤੇ ਪ੍ਰੈਸ਼ਰ ਪਾਣਗੇ ਤੇ ਫਿਰ ਇਹਨਾਂ ਦੇ ਬਰਾਬਰ ਮੈਂ ਵੀ ਮੁੰਡੇ ਇਕੱਠੇ, ਬੰਦੇ ਇਕੱਠੇ ਕਰਕੇ ਦੇ ਰਿਸ਼ਤੇਦਾਰ ਮੈਂ ਵੀ ਬਰਾਬਰ ਧਰਨਾ ਲਾਉਂਗਾ। ਠੀਕ ਹੈ ਜੀ, ਮੈਂ ਸਾਰੀਆਂ ਜਥੇਬੰਦੀਆਂ ਨੂੰ ਇਹ ਅਪੀਲ ਕਰਦਾ ਵੀ ਸੱਚ ਦਾ ਸਾਥ ਦਿਓ, ਗਲਤ ਬੰਦੇ ਪਿੱਛੇ ਲੱਗ ਕੇ ਆਪਸੀ ਮਾਹੌਲ ਖਰਾਬ ਨਾ ਕਰੋ ਤੇ ਜੋ ਸੱਚ ਹੈ ਉਹ ਵੈਰੀਫਾਈ ਕਰ ਲੈਣ। ਮੇਰੀ ਗਲਤੀ ਮੈਨੂੰ ਡੰਡ ਲਾਣ, ਮੈਂ ਨਹੀਂ ਕਹਿੰਦਾ ਨਹੀਂ ਲਾਣ, ਪਰ ਇੱਕ ਪੱਖ ਸੁਣ ਕੇ ਐਵੇਂ ਮਾਹੌਲ ਨਾ ਖਰਾਬ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਲਾ ਇਹ ਸੀ ਜੀ ਵੀ ਗੱਡੀ ਫਾਰਚੂਨਰ ਵੀ ਉਧਰੋਂ ਆ ਰਹੀ ਸੀ ਫਿਰੋਜ਼ਪੁਰ ਸਾਈਡ ਤੋਂ, ਸਵਿਫਟ ਵੀ ਉਧਰੋਂ ਆ ਰਹੀ ਸੀ ਤੇ ਟਰਾਲਾ ਅੱਗੇ ਪਿੱਛੇ ਹੈਗਾ ਸੀ ਫਾਰਚੂਨਰ ਦੇ 100 ਮੀਟਰ ਪਿੱਛੇ। ਸੁੱਲੇ ਵਾਲੇ ਮੋੜ ਤੋਂ ਬਾਈ ਨੇ ਇੰਡੀਕੇਟਰ ਦੇ ਦਿੱਤਾ ਉੱਥੇ। ਇਹਨਾਂ ਮੁੜਨਾ ਸੀ ਕੁੱਲੇ ਵਾਲੀ ਸੜਕ ਨੂੰ ਨਹਿਰ ਦੇ ਨਾਲ ਨਾਲ। ਨਹਿਰ ਦੇ ਨਾਲ ਨਾਲ ਮੁੜਦਿਆਂ ਮੁੜਦਿਆਂ ਤੇ ਉਹ ਟਰਾਲਾ ਓਵਰਟੇਕ ਕਰਨ ਲੱਗਾ ਸਵਿਫਟ ਵਾਲਾ ਤੇ ਗੱਡੀ ਆਪਣੀ ਗੱਡੀ ਮੁੜ ਗਈ ਉਸ ਟਾਈਮ। ਓਵਰਟੇਕ ਕਰਦਿਆਂ ਕਰਦਿਆਂ ਉਹਦੇ ਕੋਲ ਗੱਡੀ ਸੰਭਲੀ ਨਹੀਂ ਡਰਾਈਵਰ ਤੋਂ, ਸਵਿਫਟ ਵਾਲੇ ਤੋਂ। ਸਵਿਫਟ ਵਾਲੀ ਗੱਡੀ ਇੰਨੀ ਤੇਜ਼ ਸੀ ਵੀ ਸੰਭਲੀ ਨਹੀਂ ਉਹ ਬੰਦੇ ਤੋਂ, ਉਹਦੀ ਕਨੈਕਟਰ ਸਾਈਡ ਵੱਜੀ ਗੱਡੀ ਦੀ। ਉੱਥੋਂ ਚੱਲ ਬਾਈ ਨੂੰ ਕੱਢਿਆ ਵਿੱਚੋਂ ਗੱਡੀ ਦੇ, ਸਾਰਾ ਵਧੀਆ ਸਿਸਟਮ ਸੈੱਟ ਸੀ। ਬਾਈ ਵੀ ਕਹਿੰਦਾ ਵੀ ਚੱਲ ਆਪਣੀ ਜਾਨ ਬਚ ਗਈ ਵੀ ਆਪਾਂ ਨੂੰ ਕੁਛ ਨਹੀਂ ਚਾਹੀਦਾ। ਉੱਥੋਂ ਅਸੀਂ, ਮੈਂ ਤੇ ਪਿੰਡੂ ਮੁੰਡਾ ਇੱਕ ਹੋਰ ਹੈਗਾ ਸੀ, ਇੱਕ ਤਾਂ ਨਾਲ ਹੈਗਾ ਜੀ ਮੇਰੇ, ਅਸੀਂ ਪੁੱਛਣ ਗਏ ਉਹਨਾਂ ਦੀ ਬੀਬੀਆਂ ਨੂੰ ਵੀ ਤੁਸੀਂ ਠੀਕ ਠਾਕ ਜੇ ਆਂਟੀ? 50 ਕੁ ਸਾਲ ਦੀ ਉਮਰ ਦੇ ਹੈਗੇ ਸੀ। ਪੁੱਛਿਆ ਵੀ ਆਂਟੀ ਜੀ, ਤੁਹਾਡਾ ਕੀ ਹਾਲ ਚਾਲ ਹੈ? ਪੁੱਛਦੇ ਤਾਂ ਅੱਗੋਂ ਕਹਿੰਦੇ ਵੀ ਸਵੇਰੇ ਡਾਂਗ ਚੜ੍ਹੇਗੀ ਤਾਂ ਅਸੀਂ ਸਵੇਰੇ ਤੁਹਾਨੂੰ ਦੱਸਾਂਗੇ। ਉੱਥੋਂ ਚੱਲ ਵੀ ਥਾਣੇ ਗੱਡੀਆਂ ਨਾਲ ਲਿਜਾਣ ਦੇ ਨੇ, ਉੱਥੇ ਉਹਨਾਂ ਦਾ ਮੁੰਡਾ ਆ ਕੇ ਗਲੇ ਪੈ ਗਿਆ। ਆਂਦਿਆਂ ਨਾਲ ਹੀ ਕਹਿੰਦਾ, ਕੌਣ ਹੁੰਦੇ ਜੀ ਤੁਸੀਂ ਵੀ? ਸਿੱਧਾ ਆਂਦਿਆਂ ਨਾਲ ਗਲੇ ਹੀ ਪੈ ਗਿਆ। ਵੀ ਉਹਨੇ ਕੋਈ ਗੱਲ ਨਹੀਂ ਕਿਸੇ ਬੰਦੇ ਦੀ ਸੁਣੀ। ਉੱਥੇ ਅੱਡੇ ਤੇ ਬੜੇ ਬੰਦੇ ਸੀ। ਫਿਰ ਬੰਦਿਆਂ ਨੇ ਸੁਲਝਾਉਣਾ ਦੀ ਕੋਸ਼ਿਸ਼ ਕੀਤੀ ਤੇ ਫਿਰ ਹੀ ਬੰਦੇ ਨੇ ਉਹਨੇ ਕਿਸੇ ਪਾਸੇ ਨਹੀਂ ਆਇਆ ਬੰਦਾ। ਫਿਰ ਥਾਣੇ ਆਏ, ਥਾਣੇ ਗੱਲ ਚੱਲ ਪਈ। ਉਹ ਚਲਦੇ ਚਲਦੇ ਉਹ ਸਿੱਧੇ ਹੀ ਕਹਿਣ ਲੱਗ ਪਏ, ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈਗੀ, ਐਂ ਹੈਗਾ, ਉਹ ਹੈਗਾ। ਹੰਸਰਾਜ ਗੋਲਡਨ ਨੇ ਗਾਲ ਕੱਢ ਦਿੱਤੀ ਉੱਥੇ। ਉੱਥੋਂ ਬਸ ਆਪਸ ਵਿੱਚ ਬੋਲਣ ਲੱਗ ਪਏ। ਉੱਥੇ ਫਿਰ ਉਹ ਗਲਤ ਹੀ ਗਿਣੀ ਗਏ ਨੇ ਹਰੇਕ ਚੀਜ਼ ਨੂੰ ਹੀ। ਬਲਕਿ ਆਪਾਂ ਕਿਸੇ ਪਾਸੇ ਕੋਈ ਉਹਨਾਂ ਦੇ ਕੁਝ ਵੀ ਨਹੀਂ ਕਰਨਾ ਚਾਹੁੰਦੇ ਸੀ, ਬਸ ਉਹਨਾਂ ਨੇ ਬੋਲਣ ਕਰਕੇ ਇੱਕ ਗਲੇ ਪੈ ਗਏ। ਉਲਟਾ ਧੱਫਾ ਮੁੱਕੀ ਵੀ ਚੱਲੀ ਉੱਥੇ, ਉਹਨਾਂ ਮਾਰੀਆਂ ਮੁਰੀਆਂ ਸਾਡੇ ਵੱਜੀਆਂ ਵੀ ਨੇ।
ਗੋਲਡਨ ਹੋ ਗਿਆ ਸੀ ਮੌਕੇ 'ਤੇ ਐਕਸੀਡੈਂਟ ਹੋਇਆ?
ਹਾਂਜੀ, ਨਹੀਂ, ਗੋਲਡਨ ਨਹੀਂ ਸੀ।
ਥਾਣੇ
ਤੁਸੀਂ ਮੌਕੇ ਤੇ ਸੀ?
ਮੌਕੇ ਸੀ।
ਜਦੋਂ ਹਾਦਸਾ ਹੋਇਆ?
ਹਾਂਜੀ।
ਠੀਕ ਹੈ, ਕਿਹੜਾ ਪਿੰਡ ਹੈ ਤੁਹਾਡਾ?
ਕੁੱਲਾ।
ਕੀ ਨਾਂ ਹੈ ਤੁਹਾਡਾ?
ਕਰਨ ਕੰਬੋਜ।
ਠੀਕ।
ਸਰਪੰਚ ਦਾ ਬੇਟਾ ਜੀ, ਮੌਜੂਦਾ ਸਰਪੰਚ।
ਜੋ 9 ਤਰੀਕ ਨੂੰ ਭਾਰਤੀ ਕਮਿਊਨਿਸਟ ਪਾਰਟੀ ਦੀਆਂ ਜਥੇਬੰਦੀਆਂ ਵੱਲੋਂ ਅਮੀਰ ਖਾਸ ਥਾਣੇ ਧਰਨਾ ਦੇਣ ਜਾ ਰਹੇ ਹਾਂ।
ਤੇ ਲੱਗਿਆ ਕਿ ਦੂਸਰੀ ਧਿਰ ਵੀ ਆਪਣਾ ਪੱਖ ਪੇਸ਼ ਕਰ ਰਹੀ ਹੈ, ਪਰ ਸਰਾਸਰ ਪੰਚਾਇਤਾਂ ਦੇ ਦਰਮਿਆਨ ਜਦੋਂ ਦੂਜੀ ਧਿਰ ਝੂਠੀ ਪਾਈ ਜਾ ਰਹੀ ਸੀ, ਉਸ ਦਰਮਿਆਨ ਉਹਨਾਂ ਨੂੰ ਲੱਗਿਆ ਕਿ ਸਾਡਾ ਕਸੂਰ ਬਣ ਜਾਣਾ ਹੈ, ਕਿਉਂਕਿ ਪੁਲਿਸ ਨੂੰ ਤੇ ਪੰਚਾਇਤਾਂ ਨੂੰ ਲੱਗ ਰਿਹਾ ਸੀ ਕਿ ਇਹ ਧਿਰ ਦਾ ਕਸੂਰ ਹੈ ਜੋ ਐਕਸੀਡੈਂਟ ਹੋਇਆ ਹੈ, ਤਾਂ ਉਹਨਾਂ ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਮੋਹਤਬਰ ਬੰਦਿਆਂ ਦੇ ਨਾਲ ਆਏ ਪਾਰਟੀਆਂ ਦੀ ਅਗਵਾਈ ਕਰਦੇ ਆਗੂਆਂ ਦੀ ਜਿਹੜੀ ਇਹ ਗਾਲੀ ਗਲੋਚ ਕੀਤੀ ਗਈ, ਜਿਸ ਕਾਰਨ ਹੀ ਅਸੀਂ ਉਹਨਾਂ ਤੇ ਕਾਰਵਾਈ ਦੀ ਮੰਗ ਕੀਤੀ ਸੀ। ਤੇ 9 ਤਰੀਕ ਤੱਕ ਦਾ ਸਮਾਂ ਹੈ, ਜੇ 9 ਤਰੀਕ ਤੱਕ ਕਾਰਵਾਈ ਨਾ ਕਰਨਗੇ ਤਾਂ ਅਸੀਂ ਥਾਣਾ ਮੁਖੀ ਜਿਹੜੀ ਏ, ਜਿਨ੍ਹਾਂ ਨੂੰ ਸਾਰਾ ਕਾਂਡ ਦਾ ਪਤਾ ਹੈ, ਜੇ ਨਾ ਕਰਨਗੇ ਉਹਨਾਂ ਦੇ ਜਿਹੜਾ ਖਿਲਾਫ ਜਿਹੜਾ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ 9 ਤਰੀਕ ਨੂੰ। ਜਿਹੜੀ ਦੂਜੀ ਧਿਰ ਜਿਹੜੀ ਏ ਝੂਠੀ ਏ, ਪੰਚਾਇਤੀ ਤੌਰ ਤੇ ਵੀ ਝੂਠੀ ਏ, ਤੇ ਪੰਚਾਇਤ ਦੇ ਵਿੱਚ ਉਹਨੂੰ ਬੈਠਣ ਦੀ ਵੀ ਅਕਲ ਨਹੀਂ ਹੈ, ਤਮੀਜ਼ ਨਹੀਂ ਹੈ ਕਿ ਕਿਵੇਂ ਇੱਕ ਪੰਚਾਇਤ ਦੇ ਤੌਰ ਤੇ ਬੈਠਿਆ ਜਾਂਦਾ ਹੈ ਤੇ ਕਿਵੇਂ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ, ਨਾ ਕਿ ਗਾਲੀ ਗਲੋਚ ਕੀਤੀ ਜਾਂਦੀ। ਕਸੂਰਵਾਰ ਹੋਣ ਤੇ ਹੀ ਜਿਹੜਾ ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਕਸੂਰਵਾਰ ਹਾਂ, ਗਾਲੀ ਗਲੋਚ ਕਰਕੇ ਸ਼ਾਇਦ ਅਸੀਂ ਬਚ ਜਾਵਾਂਗੇ। ਜਿਹੜਾ ਉਹਨਾਂ ਗਾਲੀ ਗਲੋਚ ਕੀਤਾ ਹੈ, ਉਸ ਦਾ ਉਹਨਾਂ ਨੂੰ ਸਿੱਟਾ ਭੁਗਤਣਾ ਪੈਣਾ ਹੈ, ਪਰਚਾ ਕਰਨਾ ਹੀ ਪੈਣਾ ਹੈ। ਜੇ ਨਾ ਕੋਈ ਕਾਨੂੰਨੀ ਕਾਰਵਾਈ ਕਰੇਗੀ ਤਾਂ ਪੁਲਿਸ ਨੂੰ ਇਹਦਾ ਨਤੀਜਾ ਭੁਗਤਣਾ ਪਵੇਗਾ।